ਦੇ ਹਿਸਾਬ ਨੂੰ ਬੰਦਾ ਛੱਡ ਕੇ ਆਇਆ ਸੀਗਾ। ਜੇ ਜਿਵੇਂ ਤੁਸੀਂ ਮੈਨੂੰ ਕਹਿੰਦੇ ਸੀ ਵੀ ਸਵੇਰੇ ਆਇਓ 9 ਵਜੇ, 7 ਨੂੰ ਕੁਛ ਵੀ ਕਰਨ ਦੀ ਲੋੜ ਨਹੀਂ, ਮੈਂ ਦੇ ਦਿੰਦਾ ਜੀ। ਜਦੋਂ ਮੈਂ 700 ਉੱਤੇ ਦੇ ਰਿਹਾ ਤਾਂ ਮੈਨੂੰ 200 ਨਹੀਂ ਦੁਖਣੇ ਸੀਗੇ। ਤਾਂ ਤੁਸੀਂ ਮਾੜਾ ਮੋਟਾ ਦੇਖਿਆ ਕਰੋ ਵੀ ਬੰਦਾ ਕਿਵੇਂ ਆ।
ਹੈਗੀ, ਉਹ ਤਾਂ ਸਟਾਫ ਮੈਂਬਰ ਆਈ ਸੀ ਤਾਂ ਹੋ ਗਿਆ। ਨਾਰਮਲ ਹੈ, ਕੁਛ ਨਹੀਂ ਹੈ।
ਨਾਰਮਲ ਹੈ ਜੀ।
ਦਿਖਾ ਲਓ ਡਾਕਟਰ।
ਪੇਟ 'ਚ ਦਰਦ, ਉੱਥੇ ਹੀ ਜਾਣਾ ਪੈਣਾ ਜੀ ਉਹਨਾਂ ਨੂੰ, ਮੈਡਮ ਨੂੰ।
ਹਾਂਜੀ।
ਡਾਕਟਰ ਸਾਹਿਬ ਨੂੰ ਉੱਥੇ ਉੱਪਰ ਜਾਣਾ ਪੈਣਾ।
ਹਾਂਜੀ।
ਮੈਨੂੰ ਨਾ ਜੀ ਮੈਡਮ, ਮੈਂ ਨਾ ਆਪਣੀ ਜਗ੍ਹਾ 'ਤੇ, ਮੈਂ ਤੁਹਾਨੂੰ ਕਹਿ ਰਿਹਾ ਸੀ ਨਾ ਵੀ ਮੈਂ ਡਰਾਈਵਰ ਹਾਂ, ਮੈਂ ਆਪਣੀ ਜਗ੍ਹਾ 'ਤੇ ਨਾ ਮੈਡਮ 700 ਰੁਪਏ ਦੇ ਹਿਸਾਬ ਨੂੰ ਬੰਦਾ ਛੱਡ ਕੇ ਆਇਆ ਸੀਗਾ। ਜੇ ਜਿਵੇਂ ਤੁਸੀਂ ਮੈਨੂੰ ਕਹਿ ਰਹੇ ਸੀ ਵੀ ਸਵੇਰੇ ਆਇਓ 9 ਵਜੇ, 700 ਮੈਨੂੰ ਫੇਰ ਦੇਣੇ ਪੈਂਦੇ ਜੀ।
700 ਕੀ?
ਮੈਂ ਜੀ, ਮੈਂ ਨਾ 700 ਰੁਪਏ ਦੇ ਹਿਸਾਬ ਨੂੰ ਤਾਂ ਬੰਦਾ ਅੱਜ ਛੱਡ ਗਿਆ ਆਪਣੀ ਬੱਸ 'ਤੇ ਜੀ। ਬੱਸ ਚਲਾਉਂਦਾ ਜੀ ਮੈਂ PRTC।
ਤੁਹਾਡੀ ਦਿਹਾੜੀ ਕੱਟਦੀ ਹੈ ਫਿਰ?
ਦਿਹਾੜੀ 'ਤੇ ਬੰਦਾ ਆਪਾਂ ਨੂੰ ਬੰਦਾ ਹੀ ਦੇਣਾ ਪੈਂਦਾ ਜੀ ਉਹਦੀ ਜਗ੍ਹਾ।
ਅੱਛਾ।
ਅਤੇ ਉਸ ਤੋਂ ਬਾਅਦ ਜੇ ਮੈਂ ਸਵੇਰੇ ਫੇਰ ਛੁੱਟੀ ਮਾਰਦਾ ਤਾਂ 700 ਫੇਰ ਦੇਣੇ ਪੈਂਦੇ ਨੇ।
ਅੱਛਾ।
ਜਦੋਂ ਕਿ ਸਾਡੀ ਤਨਖਾਹ ਪਤਾ ਕਿੰਨੀ ਹੈ ਜੀ?
ਹਾਂ।
14,000 ਰੁਪਈਆ।
ਤੁਸੀਂ ਕੱਚੇ ਹੋ?
ਹਾਂਜੀ।
ਅੱਛਾ।
ਇਹ ਮੰਨ ਲਓ ਜੇ ਤੁਸੀਂ ਮੈਨੂੰ ਉੱਧਰੋਂ ਹੀ ਹਲਕੇ ਜਿਹੇ ਨਾਲ ਕਹਿ ਦਿੰਦੇ ਵੀ ਭਾਈ 200 ਰੁਪਇਆ ਲੱਗਣਾ, ਤਾਂ ਮੈਂ ਤੁਹਾਨੂੰ ਇੰਨੀ ਦੂਰ ਘੁਮਾ ਕੇ ਆ ਕੇ ਮੈਨੂੰ ਕੁਛ ਵੀ ਕਰਨ ਦੀ ਲੋੜ ਨਹੀਂ, ਮੈਂ ਦੇ ਦਿੰਦਾ ਜੀ। ਜਦੋਂ ਮੈਂ 700 ਉੱਤੇ ਦੇ ਰਿਹਾ ਤਾਂ ਮੈਨੂੰ 200 ਨਹੀਂ ਦੁਖਣੇ ਸੀਗੇ।
ਨਹੀਂ ਜੀ,
ਤਾਂ ਤੁਸੀਂ ਮਾੜਾ ਮੋਟਾ ਦੇਖਿਆ ਕਰੋ ਵੀ ਬੰਦਾ ਕਿਵੇਂ ਆ।
ਨਹੀਂ ਜੀ ਨਹੀਂ, ਮੈਂ ਨਹੀਂ ਹੈਗੀ, ਉਹ ਤਾਂ ਸਟਾਫ ਮੈਂਬਰ ਆਈ ਸੀ ਤਾਂ ਹੋ ਗਿਆ।
ਨਹੀਂ, ਉਹ ਤਾਂ ਮੈਂ ਮੰਨਦਾ, ਚਲੋ ਠੀਕ ਹੈ ਜੀ, ਹੋ ਗਿਆ, ਪਰ ਤੁਸੀਂ ਇਹ ਬੰਦੇ ਦੀ ਮਜਬੂਰੀਆਂ ਸਮਝਿਆ ਕਰੋ ਵੀ ਕਿਵੇਂ ਆ, ਹੈ ਨਾ? ਇਹ ਤਾਂ ਜ਼ਰੂਰੀ ਆ। ਦੇਖੋ, ਜੇ ਮੈਂ ਤੁਹਾਨੂੰ ਆਹ ਗੁੜੀਆ ਇੱਧਰ ਬੈਠੀ ਸੀ ਵਿਚਾਰੀ, ਮੈਂ ਉਹਨੂੰ ਵੀ ਦੱਸਿਆ, ਉਹਨੇ ਮੇਰੇ ਕਾਗਜ਼ ਇੱਕ ਪਾਸੇ ਰੱਖ ਲਏ। ਐਮਰਜੈਂਸੀ 'ਚ ਮੈਂ ਇਸੇ ਕਰਕੇ ਗਿਆ ਮੈਡਮ ਵੀ ਮੇਰੀ ਮਜਬੂਰੀ ਆ, ਪਰ ਥੋੜ੍ਹਾ ਮੰਨਿਆ ਕਰੋ ਵੀ ਗੱਲ ਵੀ ਝੂਠ ਆਹ ਮੇਰਾ ਬੇਟਾ ਐਡਾ, ਮੈਂ ਕਿਵੇਂ ਝੂਠ ਬੋਲ ਦਾਂਗਾ ਕਿ ਹੁਣ ਸਾਨੂੰ ਵੀ ਖਰਚੇ ਵੀ ਚਲਾਉਣੇ ਨੇ 14,000 ਦੇ ਵਿੱਚ। ਤੁਸੀਂ ਆਪ ਦੇਖੋ, 200 ਨਾਲ ਕੁਛ ਨਹੀਂ। ਮੈਨੂੰ ਤੁਸੀਂ ਕਹਿ ਦਿੰਦੇ ਵੀ ਸਾਰਾ ਹੀ ਕਰ ਦਿੰਦੇ, ਮੈਂ ਵੀ ਇੰਨੇ ਬੰਦੇ ਮੇਰੇ ਨਾਲ ਨਿਕਲਦੇ ਨੇ ਦਿਨ 'ਚ ਅੱਖਾਂ 'ਚ, ਅਸੀਂ ਸਾਰਾ ਕੁਛ ਸਮਝ ਜਾਂਦੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ। ਪਰ ਜੇ ਮੈਨੂੰ ਕਿਉਂ ਉੱਥੇ ਜਾਣਾ ਪੈਂਦਾ? ਹੁਣ ਲਾ ਲਓ, ਹੁਣ ਇਹ ਵੀ ਆ ਰਹੇ ਨੇ, ਉਦੋਂ ਤੁਸੀਂ ਕਹਿ ਤਾ ਜੀ 9 ਵਜੇ ਆਇਓ ਸਵੇਰੇ। ਕਦੇ ਵੀ ਇਹ ਚੀਜ਼ ਗੌਰ ਰੱਖਿਆ ਕਰੋ ਜੀ, ਉੱਪਰ ਪਰਮਾਤਮਾ ਦੇਖਦਾ।
ਹਾਂਜੀ।
ਬਣਾ।